ਦਿੱਤਾ ਹੈ। ਉਸ ਨੇ ਸਾਨੂੰ ਜਨਮ ਦਿੱਤਾ ਹੈ, ਉਹੀ ਸਾਡਾ ਅਸਲ ਪਿਤਾ ਹੈ। ਕਿਉਂ ਕਮਲਾ ਬਣਿਆ ਬੱਝਿਆ ਵਿੱਚ ਮੋਹ ਦੇ, ਕਿਉਂ ਕਮਲਾ ਬਣਿਆ ਬੱਝਿਆ ਵਿੱਚ ਮੋਹ ਦੇ, ਜਨਮ ਮਰਨ ਤਾਂ ਦੋਵੇਂ ਅੱਜ ਵੀ ਹੱਥ ਉਹਦੇ। ਉਸ ਨੇ ਸਾਨੂੰ ਜਨਮ ਦਿੱਤਾ ਹੈ, ਉਹੀ ਸਾਡਾ ਅਸਲ ਪਿਤਾ ਹੈ। ਕਿਉਂ ਕਮਲਾ ਬਣਿਆ ਬੱਝਿਆ ਵਿੱਚ ਮੋਹ ਦੇ, ਜਨਮ ਮਰਨ ਤਾਂ ਦੋਵੇਂ ਅੱਜ ਵੀ ਹੱਥ ਉਹਦੇ। ਜਿਹਨੇ ਤਾਰਿਆਂ ਨਾਲ ਹਰ ਥਾਂ ਹੈ ਭਰਤੀ, ਉਹਦੇ ਮੂਹਰੇ ਦੱਸ ਫਿਰ ਕੀ ਹੈ ਧਰਤੀ। ਸਮਝ ਬੁਝਾਰਤ ਅਤੇ ਬੰਦਾ ਬਣ, ਪ੍ਰਿਥਵੀ ਉਹਦੇ ਸਾਹਮਣੇ ਰੇਤੇ ਦਾ ਹੈ ਕਣ। ਜਿਹਨੇ ਤਾਰਿਆਂ ਨਾਲ ਹਰ ਥਾਂ ਹੈ ਭਰਤੀ, ਉਹਦੇ ਮੂਹਰੇ ਦੱਸ ਫਿਰ ਕੀ ਹੈ ਧਰਤੀ। ਸਮਝ ਬੁਝਾਰਤ ਬੰਦਾ ਬਣ, ਪ੍ਰਿਥਵੀ ਉਹਦੇ ਸਾਹਮਣੇ ਰੇਤੇ ਦਾ ਹੈ ਕਣ। ਉਹ ਮਾਲਕ ਕੁੱਲ ਸ੍ਰਿਸ਼ਟੀ ਦਾ, ਤੈਨੂੰ ਪਤਾ ਹੈ ਉਹਦੀ ਦ੍ਰਿਸ਼ਟੀ ਦਾ। ਤੂੰ ਪੰਜ ਤੱਤਾਂ ਦਾ ਬਣਿਆ ਬੰਦਾ, ਤੇਰੇ ਕੋਲ ਕੀ ਹੈ? ਤੂੰ ਪੰਜ ਤੱਤਾਂ ਦਾ ਬਣਿਆ ਬੰਦਾ, ਹਵਾ, ਅੱਗ, ਜਲ, ਆਕਾਸ਼।